ਗਾਈਆਂ ਦੀ ਚਵਾਈ ਕਰਨ ਵਾਸਤੇ ਬਣਾਇਆ ਜੀ। ਥੋੜਾ ਜਿਹਾ ਕੱਲਾ ਕੱਲਾ ਜਾਨਵਰ ਚਵਾਈ ਕਰਨੀ ਔਖੀ ਸੀਗੀ।
ਅੱਛਾ। ਹੂੰ।
ਪਹਿਲਾਂ ਤਾਂ ਭਲਾਂ ਦੀ ਇੱਕ ਜਾਨਵਰ ਤੋਂ ਸ਼ੁਰੂ ਕਰ ਲਓ, ਉਨਾ ਵਧੀਆ ਹੈ।
ਉਹਨਾਂ ਵਧੀਆ।
ਗੇਟ ਹੈ, ਜਦੋਂ ਜਾਨਵਰਾਂ ਨੇ ਮੰਨ ਲਓ ਕੱਢਣੇ ਆ ਤੇ ਉਹ ਉਧਰਲੀ ਸਾਈਡ ਤੋਂ ਹੈਂਡਲ ਫੜ ਕੇ ਐਂ ਲੰਘੇ ਨੇ ਜਾਨਵਰ।
ਹਾਂ। ਹੂੰ। ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਆ ਬਾਈ ਮਨਦੀਪ ਕੋਲੇ, ਬੜੇ ਲੰਮੇ ਸਮੇਂ ਤੋਂ ਪਹੁੰਚੇ ਆ ਬਾਈ। ਤੇ ਹੋਰ ਬਾਈ ਮਨਦੀਪ, ਕੀ ਹਾਲ ਚਾਲ ਆ?
ਵਧੀਆ ਬਾਈ, ਤੁਸੀਂ ਸੁਣਾਓ? ਠੀਕ ਹੈ?
ਠੀਕ ਠਾਕ ਹੈ?
ਹਾਂਜੀ ਹਾਂਜੀ।
ਕਿਵੇਂ ਆ ਆਪਣੇ ਜਾਨਵਰ, ਠੀਕ ਠਾਕ ਨੇ?
ਹਾਂ ਬਾਈ, ਓਕੇ, ਠੀਕ।
ਠੀਕ ਹੈ। ਤੇ ਮੀਂਹ ਦਾ ਮੌਸਮ ਚੱਲੀ ਜਾਂਦਾ, ਫਿਰ ਕਿਵੇਂ ਕੇਅਰ ਕਰ ਰਹੇ ਹੋ ਅੱਜ ਕੱਲ ਪਸ਼ੂਆਂ ਦੀ?
ਬਸ ਦੋ ਕੁ ਦਿਨਾਂ ਦੀ ਸੈਟਿੰਗ ਹੈ। ਇਹ ਤੋਂ ਪਹਿਲਾਂ ਤਾਂ ਬਹੁਤ ਗਰਮੀ ਦੇ ਕਾਰਨ ਜਾਨਵਰਾਂ ਦੀ ਕੇਅਰ ਔਖੀ ਕਰੀ ਹੈ।
ਠੀਕ ਹੈ।
ਨਵਾਉਣਾ, ਪੱਖਿਆਂ ਥੱਲੇ ਰੱਖਣੇ, ਸਾਰਾ ਸਾਰਾ ਦਿਨ ਮਿਹਨਤ ਹੀ ਚੱਲਦੀ ਸੀਗੀ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹੂੰ।
7 ਵਾਰੀ ਨਵਾਉਂਦੇ ਸੀਗੇ।
7 ਵਾਰੀ ਬਈ ਨਵਾਉਂਦੇ ਸੀਗੇ।
ਹਾਂ, ਦਿਨ ਵਿੱਚ।
ਤੁਸੀਂ ਇਹੀ ਕਹਿ ਸਕਦੇ ਹੋ ਵੀ ਐਂਡ ਤੇ ਆਪਾਂ ਵੀ ਭਾਈ ਗਰਮੀ ਦੇ ਵਿੱਚ ਆਪਣੇ ਇਕੱਲੇ ਪਸ਼ੂ ਬਚਾ ਲਓ।
ਹਾਂ, ਇਕੱਲੇ ਜਾਨਵਰ ਹੀ ਬਚਾਉਣੇ ਹੁੰਦੇ ਆ ਗਰਮੀ 'ਚ ਤਾਂ।
ਹਾਂ, ਦੁੱਧ ਦੱਧ ਦਾ ਤਾਂ ਚਲੋ ਆਏ ਆ ਵੀ ਮੂਹਰੇ ਸੂਆ ਪੈ ਜਾਂਦਾ ਹਨਾ।
ਹਾਂ ਹਾਂ, ਉਦੋਂ ਦੁੱਧ ਆ ਜਾਂਦਾ ਆਪਣਾ।
ਠੀਕ ਹੈ, ਠੀਕ ਹੈ। ਹੁਣ ਫਿਰ ਕਿੰਨੇ ਕੁ ਹੋ ਗਏ ਜਾਨਵਰ?
ਹੁਣ ਆਪਣੇ ਕੋਲੇ 45 ਕੁ ਜਾਨਵਰ ਹੋ ਗਏ ਟੋਟਲ ਸਾਰੇ।
ਠੀਕ ਹੈ ਬਾਈ, ਚਲੋ।
ਤੇ
ਤੇ ਅੱਜ ਕੱਲ ਹੁਣ ਫੀਡ ਫੂਡ ਦੇ ਵਿੱਚ ਕੀ ਚੱਲ ਰਿਹਾ ਕਿ ਨਾਰਮਲ ਚੱਲ ਰਹੀ ਹੈ ਫੀਡਿੰਗ ਬਾਈ ਹੁਣ?
ਫੀਡਿੰਗ ਆ ਬਸ ਨਾਰਮਲੀ ਚੱਲ ਰਹੀ ਹੈ ਵੀਰੇ।
ਠੀਕ ਹੈ, ਡਰਾਈ ਤੇ ਹੋਣਗੇ ਪਸ਼ੂ ਜ਼ਿਆਦਾਤਰ।
ਆ ਬਸ ਡਰਾਈ ਵਾਲੀ ਸਾਈਡ ਜਾ ਰਹੇ ਆ ਬਸ ਹੁਣ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਲੈ ਮੱਕੀ ਦਾ ਅਚਾਰ ਕਿੰਨਾ ਕੁ ਪਾਤਾ ਫਿਰ ਇਸ ਵਾਰ?
ਇਸ ਵਾਰ ਪਾਇਆ ਵੀਰੇ 26 ਕੁ ਕਿੱਲਿਆਂ ਦਾ ਅਚਾਰ।
26 ਕਿੱਲਿਆਂ ਦਾ।
ਹਾਂਜੀ।
ਠੀਕ ਹੈ ਬਾਈ। ਕਿਹੜੀ ਬੀਜੀ ਫਿਰ ਇਸ ਵਾਰ?
ਇਸ ਵਾਰ 9208 ਸੀਗੀ ਵੀਰੇ,
9208 ਬਾਹਰ ਵਾਲਿਆਂ ਦੀ।
ਬਾਇਰ ਵਾਲਾ ਦੀ।
ਠੀਕ ਹੈ। ਤੇ ਮਨਦੀਪ, ਆਪਾਂ ਇੱਕ ਗੱਲ ਕਰ ਲਈਏ ਹਨਾ, ਡੇਅਰੀ ਫਾਰਮ ਜਿਹੜਾ ਹੈਗਾ ਸਿਸਟਮ ਕਿਵੇਂ ਆ, ਠੀਕ ਆ ਕੰਮ ਧੰਦਾ?
ਕੰਮ ਠੀਕ ਹੈ ਵੀਰੇ, ਮਿਹਨਤ ਵਾਲਾ ਕੰਮ ਹੈ। ਜਿੰਨੀ ਕੁ ਮਿਹਨਤ ਕਰ ਲਓਗੇ ਉਨਾ ਕੁ ਫਲ ਮਿਲ ਜਾਂਦਾ।
ਹਾਂ, ਕੰਮ ਵੈਸੇ ਕੋਈ ਵੀ ਹੈ ਨਾ, ਜਿੰਨੀ ਕੁ ਆਪਾਂ ਉਹ 'ਚ ਮਿਹਨਤ ਕਰ ਲੈਣੇ ਉਨਾ ਕੁ ਆਪਾਂ ਨੂੰ ਫਲ ਮਿਲ ਜਾਂਦਾ ਹਨਾ ਉਹਦੇ ਵਿੱਚ।
ਐਂ ਤਾਂ ਹੈ। ਹਾਂਜੀ।
ਠੀਕ ਆ। ਤੇ ਇਹ ਆ ਜਿਹੜਾ ਨਵਾਂ ਪ੍ਰੋਜੈਕਟ ਲਾਇਆ ਬਾਈ ਹਨਾ ਇਸ ਵਾਰ, ਆਪਾਂ ਇਹਦੇ ਬਾਰੇ ਜਾਣਕਾਰੀ ਦਿਓਗੇ ਥੋੜੀ ਜੀ? ਆਹ ਚੀਜ਼ ਆ ਜਿਹੜੀ ਇਹ ਮੈਂ ਪਹਿਲੀ ਵਾਰ ਦੇਖੀ ਆ ਫਾਰਮ ਤੇ ਆਪਣੇ।
ਇਹ ਬਾਈ ਜੀ ਆਪਾਂ ਗਾਈਆਂ ਦੀ ਚਵਾਈ ਕਰਨ ਵਾਸਤੇ ਬਣਾਇਆ ਜੀ। ਥੋੜਾ ਜਿਹਾ ਕੱਲਾ ਕੱਲਾ ਜਾਨਵਰ ਚਵਾਈ ਕਰਨੀ ਔਖੀ ਸੀਗੀ, ਡਿਫੀਕਲਟ ਸੀ।
ਅੱਛਾ। ਹੂੰ।
ਇਹਦੇ ਨਾਲ ਥੋੜਾ ਜਿਹਾ ਕੰਮ ਸੌਖਾ ਹੋ ਗਿਆ।
ਠੀਕ ਹੈ, ਠੀਕ ਹੈ,
ਇਹਦੇ 'ਚ ਆਪਣੇ 4 ਗਾਈਆਂ ਉਸ ਸਾਈਡ, 4 ਉਸ ਸਾਈਡ ਲੱਗ ਜਾਂਦੀਆਂ, 8 ਗਾਈਆਂ ਦੀ ਚਵਾਈ ਹੋ ਜਾਂਦੀ ਹੈ।
ਠੀਕ ਹੈ ਬਾਈ। 8 ਗਾਵਾਂ ਦੀ ਚੁਆਈ ਹੋ ਜਾਂਦੀ ਹੈ ਬਾਈ।
ਹਾਂਜੀ, ਇਹਦੇ 'ਚ ਹਾਂ, ਉਹ ਥੱਲੜੀ ਸਾਈਡ ਆ ਮਸ਼ੀਨ ਲੱਗ ਜਾਂਦੀ ਖੜ ਕੇ, ਇਧਰ ਜਾਨਵਰ ਖੜ ਜਾਂਦੇ ਜਿੱਥੇ ਆਪਾਂ ਖੜੇ ਆ।
ਇੱਥੇ ਥੱਲੇ ਖੜ ਕੇ ਲਾ ਦੇਣ ਮਤਲਬ ਮਸ਼ੀਨ। ਹੂੰ। ਠੀਕ। ਕਿੰਨਾ ਖਰਚਾ ਪੈ ਗਿਆ ਬਾਈ ਮਨਦੀਪ ਇਸ ਤੇ ਸਾਰੇ ਤੇ?
ਇਹਦੇ ਤੇ ਵੀਰੇ 1.25 ਲੱਖ ਰੁਪਈਆ ਲੱਗ ਗਿਆ।
ਸਾਰੇ ਤੇ।
ਹਾਂਜੀ।
ਠੀਕ ਹੈ। ਤੇ ਇਹ ਅੱਛਾ, ਜਿਵੇਂ ਆ ਤੁਸੀਂ ਲਾਇਆ, ਇਹਦਾ ਸਕੰਜਾ ਬਈ ਆਹ ਜਿਹੜਾ ਲੱਗਿਆ ਹੋਇਆ ਹੈਗਾ।
ਹਾਂ, ਇਹ ਸਕੰਜਾ ਗੇਟ ਹੈ, ਜਦੋਂ ਜਾਨਵਰਾਂ ਨੇ ਮੰਨ ਲਓ ਕੱਢਣੇ ਆ ਤੇ ਉਹ ਉਧਰਲੀ ਸਾਈਡ ਤੋਂ ਹੈਂਡਲ ਫੜ ਕੇ ਐਂ ਲੰਘੇ ਨੇ ਜਾਨਵਰ, ਪਿੱਛੇ ਦੀ ਆਉਂਦੇ ਆ ਜਾਨਵਰ।
ਹਾਂ। ਹੂੰ। ਠੀਕ ਹੈ। ਅੱਛਾ, ਇੱਧਰ ਦੀ ਆਉਂਦੇ ਆ, ਇੱਧਰ ਦੀ ਆ ਕੇ ਤੇ ਇੱਥੇ ਰੁਕ ਜਾਂਦੇ ਆ,
ਤੇ ਐਂ ਇੱਥੇ ਗੇਟ ਆ ਰੁਕ ਜਾਂਦੇ ਆ, ਤੇ ਜਦੋਂ ਇਹਨੂੰ ਖੋਲਦੇ ਆ ਬਸ ਲੰਘੀ ਜਾਂਦੇ ਜਾਨਵਰ।
ਉੱਥੋਂ ਲੰਘ ਜਾਂਦੇ ਆ, ਆਪਣੇ ਆਪ ਆ ਜਾਂਦੇ ਬਈ ਜਾਨਵਰ।
ਹਾਂ, ਜਾਨਵਰ ਆਪ ਦੀ ਆਪ ਆ ਜਾਂਦੇ ਬਸ। ਉਧਰੋਂ ਇੱਕ ਬੰਦਾ ਜਾਈ ਜਾਂਦਾ, ਉਹ ਗੇਟ ਬਣੇ ਹੋਏ ਆ, ਉਧਰ ਹੀ ਲੰਘ ਕੇ ਆਈ ਜਾਂਦੇ ਆ।
ਹੂੰ। ਠੀਕ।
ਉਹ ਰਸਤਾ ਬਣਿਆ ਹੋਇਆ ਇਹਨਾਂ ਦਾ ਸਪੈਸ਼ਲ।
ਅੱਛਾ, ਆਹ ਚੀਜ਼ ਹੈ ਨਾ ਬਈ, ਬੜੀ ਘੈਂਟ ਚੀਜ਼ ਆ ਬਾਈ।
ਹਾਂ
ਤੇ ਬਾਈ ਨੇ ਫਾਰਮ ਦੇ ਵਿੱਚ ਇਹ ਲਾਈ ਹੈ, ਮੈਨੂੰ ਲੱਗਦਾ ਵੀ ਇਹ ਬਾਈ ਜ਼ਰੂਰੀ ਵੀ ਹੈ ਹਨਾ, ਕਿਉਂਕਿ ਉੱਥੇ ਔਖਾ ਹੁੰਦਾ ਧਾਰਾਂ ਚੋਣੀਆਂ।
ਹਾਂ, ਕੰਮ ਥੋੜਾ ਜਿਹਾ ਸੌਖਾ ਹੋ ਜਾਂਦਾ।
ਹੂੰ।
ਤੇ ਉਹ ਜੇ ਕਿ ਇਕੱਲਾ ਇਕੱਲਾ ਜਾਨਵਰ ਫੜ ਕੇ ਲਿਆਉਣਾ ਪੈਂਦਾ, ਉਹੀ ਟਾਈਮ ਵੱਧ ਲੱਗ ਜਾਂਦਾ। ਸਾਡੀ ਲਗਭਗ ਅੱਧੇ ਘੰਟੇ ਸਮੇਂ ਦੀ ਬਚਤ ਹੋਣ ਲੱਗ ਗਈ, ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ।
ਐਂ ਟਾਈਮ ਬਚ ਜਾਂਦਾ ਵੀਰੇ ਥੋੜੇ ਥੋੜੇ ਕੰਮਾਂ ਨਾਲ, ਬਚਤ ਹੋ ਜਾਂਦੀ।
ਹਾਂ, ਟਾਈਮ ਦੀ ਬਚਤ ਵੀ ਹੋ ਜਾਂਦੀ ਹੈ ਹਨਾ।
ਹਾਂ
ਚਲੋ ਬਾਕੀ ਜਿਹੜੀ ਚੀਜ਼ ਦੀ ਅਸਲ ਦੇ ਵਿੱਚ ਲੋੜ ਆ ਫਾਰਮ ਦੇ ਵਿੱਚ ਤੇ ਉਹ ਆਪਾਂ ਨੂੰ ਕਰਨੀ ਚਾਹੀਦੀ ਆ।
ਹਾਂ, ਕਰਨੀ ਪੈਣੀ ਆ ਵੀਰੇ, ਉਹ ਤੋਂ ਬਿਨਾਂ ਆਪਾਂ ਅੱਗੇ ਨਹੀਂ ਜਾ ਸਕਦੇ।
ਹਾਂ ਬਿਲਕੁਲ ਬਾਈ, ਬਿਲਕੁਲ। ਤੇ ਦੋਸਤੋ ਆ ਦੇਖੋ, ਤੁਹਾਨੂੰ ਬਾਈ ਨੇ ਬੜਾ ਸੋਹਣਾ ਜਿਹੜਾ ਪਾਰਲਰ ਲਾਇਆ ਹੋਇਆ ਹੈਗਾ। ਕੋਈ ਮਤਲਬ ਜਿੰਨਾ ਕਿ ਇਹਨਾਂ ਨੂੰ ਲੱਗਿਆ ਵੀ ਇਸ ਹਿਸਾਬ ਨਾਲ ਸਹੀ ਰਹੂਗਾ ਤਾਂ ਉਸ ਹਿਸਾਬ ਨਾਲ ਆ ਜਿਹੜਾ ਇਹ ਪਾਰਲਰ ਬਣਾਇਆ ਹੋਇਆ। ਤੁਸੀਂ ਵੀ ਬਣਾ ਸਕਦੇ ਹੋ ਬਾਈ ਆਪਦੇ ਡੇਅਰੀ ਫਾਰਮ ਦੇ ਵਿੱਚ, ਠੀਕ ਆ। ਇਹਦੇ ਨਾਲ ਤੁਹਾਨੂੰ ਸੌਖਾ ਵੀ ਹੋ ਜਾਂਦਾ, ਦੁੱਧ ਚੋਣਾ ਸੌਖਾ, ਤੇ ਤੁਹਾਡੀ ਟਾਈਮ ਦੀ ਹੈ ਜਿਹੜੀ ਉਹ ਬਚਤ ਵੀ ਹੋ ਜਾਂਦੀ ਹੈ ਹਨਾ। ਬਾਈ ਹੁਣ ਜਿਵੇਂ ਬਰਸਾਤ ਦਾ ਮੌਸਮ ਚੱਲੀ ਜਾਂਦਾ ਮਨਦੀਪ ਹਨਾ, ਇਹਦੇ ਵਿੱਚ ਜਿਵੇਂ ਮਸਟਾਈਟਸ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਹਨਾ, ਫਿਰ ਤੁਸੀਂ ਕੇਅਰ ਕਿਵੇਂ ਕਰਦੇ ਹੋ ਵੀ ਆਪਣੇ ਪਸ਼ੂ ਨੂੰ ਬਚਾਉਣ ਦੀ ਖਾਤਰ ਕੀ ਉੱਥੇ ਕਰਦੇ ਹੋ ਆਪਾਂ ਹੱਲ ਇਹਦਾ?
ਹਾਂਜੀ, ਉਹ ਤਾਂ ਮੇਨ ਕੰਮ ਤਾਂ ਖੁਰਾਕ ਤੋਂ ਸ਼ੁਰੂ ਹੁੰਦਾ ਵੀ ਇਹ ਜਿਹੜੀ ਆਪਣੀ ਖੁਰਾਕ ਹੈ ਵੀ ਉਹਦੇ 'ਚ ਗਿੱਲਾਪਣ ਤਾਂ ਨਹੀਂ, ਮੰਨ ਲਓ ਟੌਕਸੀਸਿਟੀ ਕਹਿ ਸਕਦੇ ਹਾਂ ਜਿਹਨੂੰ, ਉੱਥੋਂ ਫਿਰ ਜਿਹੜੀ ਖੁਰਲੀ ਆ ਉਹਦੀ ਕੇਅਰ ਕਰਨੀ ਪੈਂਦੀ ਹੈ ਨੰਬਰ 2 ਤੇ।
ਖੁਰਾਕ ਮੇਨ ਆ। ਹੂੰ ਹੂੰ ਠੀਕ ਆ ਬਾਈ।
ਤੇ ਨੰਬਰ 3 ਤੇ ਜਾਨਵਰਾਂ ਨੂੰ ਮੰਨ ਲਾ ਜਿੱਥੋਂ ਪਾਣੀ ਪੂਣੀ ਪੀਣਾ ਉਹਨਾਂ ਦੀ ਸਫਾਈ ਹੋ ਗਈ।
ਹੂੰ ਹੂੰ
ਫਿਰ ਆਪਣੇ ਲੇਵੇ ਤੇ ਮੰਨ ਲਓ ਡਿੱਪ ਡੁੱਪ ਕਰਦੇ ਆ ਮੰਨ ਲਓ ਆਪਾਂ ਜਾਨਵਰਾਂ ਦੀ ਚਵਾਈ ਤੋਂ ਬਾਅਦ, ਉਹ ਚੀਜ਼ਾਂ ਨਾਲ ਵੀ ਬਚਤ ਹੋ ਜਾਂਦੀ ਹੈ।
ਹੂੰ
ਠੀਕ, ਇੰਨੀਆਂ ਕੁ ਖਿਆਲ ਤਾਂ ਰੱਖਣਾ ਪੈਂਦਾ।
ਠੀਕ ਆ ਬਾਈ, ਉਹ ਚੀਜ਼ਾਂ ਦਾ ਆਪਾਂ ਨੂੰ ਫਰਕ ਪੈ ਜਾਂਦਾ ਹੈਗਾ।
ਹਾਂ, ਉਹ ਚੀਜ਼ਾਂ ਨਾਲ ਫਰਕ ਪੈ ਜਾਂਦਾ।
ਬਾਕੀ ਬਾਈ ਨੇ ਇੱਧਰ ਮਨਦੀਪ ਨੇ ਨਾ ਦੇਖੋ ਆ ਜਿਹੜਾ ਪੱਖਾ ਇੱਧਰ ਲਾਇਆ ਹੋਇਆ, ਇਹ ਸਿੱਧਾ ਪਾਰਲਰ ਤੇ ਆਉਂਦਾ ਹਨਾ ਬਾਈ, ਮੈਨੂੰ ਲੱਗਦਾ ਇਹਦੇ ਵਾਸਤੇ ਹੀ ਲਾਇਆ ਹੋਇਆ ਹੈਗਾ ਹਨਾ,
ਹਾਂ, ਇਹ ਗਾਈਆਂ ਨੂੰ ਸਵੇਰੇ ਮੱਛਰ ਹੁੰਦਾ ਨਾ ਉਹਦਾ ਕਰਕੇ, ਤੇ ਨਾਲੇ ਹਵਾ ਹਵਾ ਲੱਗਦੀ ਰਹਿੰਦੀ ਹੈ, ਜਾਨਵਰ ਹਿਲਦਾ, ਜਾਨਵਰ ਜਿੰਨਾ ਰਿਲੈਕਸ ਰਹਿੰਦਾ ਉਨਾ ਮੰਨ ਲਓ ਦੁੱਧ ਲਾਹੀ ਜਾਂਦਾ ਵਧੀਆ।
ਹਵਾ ਹਵਾ ਲੱਗਦੀ ਹਨਾ। ਹੂੰ ਹੂੰ ਹਾਂ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਨਾ ਵੀ ਕਈ ਵਾਰੀ ਕਹਿ ਦਿੰਦੇ ਆ ਬਾਈ ਇਹਦੇ ਵਿੱਚੋਂ ਗੋਹਾ ਬਚਦਾ, ਐ ਕਰਦਾ। ਹਮੇਸ਼ਾ ਸਾਡਾ ਮਕਸਦ ਇਹ ਰਹਿੰਦਾ ਡੇਅਰੀ ਫਾਰਮ ਨੂੰ ਉੱਪਰ ਚੱਕਣਾ ਹਨਾ। ਜੇ ਮੈਂ ਗੱਲ ਕਰਾਂ ਨਾ, ਮਨਦੀਪ ਬਾਈ ਕੋਲੇ ਹੁਣ ਫਾਰਮ ਦੇ ਵਿੱਚ ਕਾਫੀ ਜ਼ਿਆਦਾ ਜਾਨਵਰ ਆ ਜਿਹੜੇ ਹੁਣ ਦੁਬਾਰੇ ਆ ਗਏ ਆ, ਕਿਉਂਕਿ ਨਵੇਂ ਜਾਨਵਰ ਬੱਚੇ ਆ ਜਿਹੜੇ ਉਹ ਸਾਰੇ ਨਵੇਂ ਆ ਗਏ ਆ। ਫਾਰਮ ਦੁਬਾਰੇ ਬਾਈ ਦਾ ਇੱਕ ਵਾਰੀ ਫੇਰ ਪ੍ਰੋਪਰ ਹੋ ਗਿਆ, ਕੰਮ ਵਧੀਆ ਚੱਲ ਪਿਆ ਦੁਬਾਰੇ ਹਨਾ। ਕਿਉਂਕਿ ਦੇਖੋ ਜੇ ਕੋਈ ਕੁਝ ਹੁੰਦਾ ਹੀ ਨਾ ਤਾਂ ਫਿਰ ਇਹ ਕਿਉਂ ਦੁਬਾਰੇ ਜਾਨਵਰ ਲੈ ਕੇ ਆਉਂਦੇ ਹਨਾ ਬਾਈ, ਇਹੀ ਗੱਲ ਆ ਨਾ।
ਹਾਂਜੀ ਬਾਈ।
ਦੁਬਾਰੇ ਬੱਚੇ ਤਿਆਰ ਕਿਉਂ ਕਰਦੇ ਜਾਂ ਦੁਬਾਰੇ ਫੀਡ ਤੇ ਖਰਚਾ ਕਿਉਂ ਕਰਦੇ, ਜੇ ਆਪਾਂ ਨੂੰ ਪਤਾ ਹੀ ਸੀ ਵੀ ਕੁਝ ਬਚਦਾ ਤਾਂ ਹੈ ਨਹੀਂ। ਪਰ ਜਿਵੇਂ ਵੀ ਅਸੀਂ ਗੱਲ ਕਰੀਏ, ਬਾਈ ਕਹਿੰਦਾ ਵੀ ਕੰਮ ਓਕੇ ਆ, ਕੋਈ ਦਿੱਕਤ ਨਹੀਂ, ਤੁਸੀਂ ਕਰ ਸਕਦੇ ਹੋ। ਪਰ ਬਾਈ ਜੇ ਆਪਾਂ ਹੁਣ ਗੱਲ ਕਰੀਏ ਵੀ ਨਵੇਂ ਬੰਦੇ ਨੂੰ, ਜਿਵੇਂ ਆਪਣਾ ਬਾਈ ਆਇਆ ਸੀਗਾ ਨਾ, ਤੇ ਜੇ ਆਪਾਂ ਨਵੇਂ ਬੰਦੇ ਨੂੰ ਸਟਾਰਟ ਕਰਨਾ ਹੋਵੇ, ਤੁਸੀਂ ਕਿੰਨੀਆਂ ਗਾਵਾਂ ਤੋਂ ਕਹੋਗੇ ਵੀ ਯਾਰ ਇੰਨੀਆਂ ਕੁ ਗਾਵਾਂ ਤੋਂ ਸਟਾਰਟ ਕਰ ਲਓ?
ਹਾਂਜੀ, ਇਹਨੂੰ ਆਪਾਂ ਘੱਟ ਤੋਂ ਘੱਟ ਕਹਿੰਦੇ ਆ ਵੀ 5 ਕੁ ਗਾਵਾਂ ਤੋਂ ਸਟਾਰਟ ਕਰਕੇ ਕਰ, ਵੀ ਬਾਹਲਾ ਗਾਈਆਂ ਨਾਲ ਸਾਈਡ ਨਾ ਜਾ, ਵੀ ਐਂ ਤਾਂ ਹੈ ਨਹੀਂ ਵੀ ਤੂੰ ਅੱਜ 20 ਗਾਈਆਂ ਲੈ ਲਾ, ਉਹਦੇ ਚ ਲੌਸ ਵਾਲੀਆਂ ਦਿੱਕਤਾਂ ਬਹੁਤ ਆ ਜਾਂਦੀਆਂ, ਮੰਨ ਲਾ ਨੌਲੇਜ ਘੱਟ ਹੁੰਦੀ ਹੈ ਨਾ।
ਹੂੰ ਹਾਂ
ਹੌਲੀ ਹੌਲੀ ਜਦੋਂ ਨੌਲੇਜ ਆ ਗਈ ਫੇਰ ਵਧਾਈ ਚੱਲੋ ਕੰਮ ਨੂੰ।
ਹਾਂ ਬਾਈ ਇਹ ਤਾਂ ਹੈ। ਹੂੰ
ਪਹਿਲਾਂ ਤਾਂ ਭਲਾਂ ਦੀ ਇੱਕ ਜਾਨਵਰ ਤੋਂ ਸ਼ੁਰੂ ਕਰ ਲਓ, ਉਨਾ ਵਧੀਆ ਹੈ।
ਉਹਨਾਂ ਵਧੀਆ ਨਾ। ਤੇ ਬਾਈ ਹੁਣ ਸਰਦੀਆਂ ਦੇ ਵਿੱਚ ਆਪਣੇ ਕੋਲੇ ਜਾਣਗੀਆਂ ਗਾਵਾਂ 30 40 40 ਤੋਂ ਪਲੱਸ ਤਾਂ ਹੈਗੀਆਂ ਆਪਣੇ ਕੋਲੇ ਹਨਾ?
ਹਾਂਜੀ, ਹੈਗੀਆਂ ਬਾਈ ਜੀ।
ਠੀਕ ਹੈ। ਲੈ ਵੀ ਦੋਸਤੋ, ਇਹ ਸੀਗਾ ਬਾਈ ਮਨਦੀਪ ਨਾਲ ਅੱਜ ਸੋਚਿਆ ਵੀ ਚਲੋ ਗਰਮੀ ਦਾ ਮੌਸਮ ਆ ਜਿਹੜਾ ਉਹ ਚੱਲੀ ਜਾਂਦਾ, ਬਰਸਾਤ ਦਾ ਮੌਸਮ ਚੱਲੀ ਜਾਂਦਾ, ਵੀ ਗੱਲਬਾਤ ਕਰੀਏ ਹਨਾ। ਤੇ ਬਾਕੀ ਤੁਹਾਨੂੰ ਥੋੜਾ ਫਾਰਮ ਦਿਖਾ ਦਈਏ ਤੇ ਬਾਈ ਦੇ ਜਾਨਵਰ ਤੁਹਾਨੂੰ ਦਿਖਾ ਦਈਏ ਵੀ ਆਹ ਜਾਨਵਰ ਆ ਬਾਈ ਦੇ, ਵਧੀਆ ਮਿਲਕ ਰਿਕਾਰਡ ਆ ਇਹਨਾਂ ਦਾ।
ਤੇ 40 40, ਜਿਵੇਂ ਬਾਈ ਦੱਸਦਾ ਵੀ 50 50 ਲੀਟਰ ਵਾਲੇ ਆਪਣੇ ਕੋਲ ਜਾਨਵਰ ਆ ਗਏ। ਫਾਰਮ ਦੁਬਾਰੇ ਭਰ ਲਿਆ ਬਾਈ ਸਾਰਾ। ਇੱਕ ਬਾਈ ਇਧਰ ਨਾਲ ਫਾਰਮ ਦੇ ਵਿੱਚ ਆ ਦੇਖੋ ਤੁਸੀਂ ਵਾਈਟ ਨਮਕ ਰੱਖਿਆ ਹੋਇਆ ਇਧਰਲੇ ਪਾਸੇ, ਤੇ ਤੁਹਾਨੂੰ ਮੈਂ ਹੋਰ ਦਿਖਾਉਣਾ ਅੱਗੇ ਜਾ ਕੇ ਇੱਕ ਰੱਖਿਆ ਹੋਇਆ ਹੈਗਾ ਕਾਲਾ ਨਮਕ। ਇਹ ਦੋਨੇ ਚੀਜ਼ਾਂ ਬਾਈ ਨੇ ਇੱਥੇ ਫਾਰਮ ਦੇ ਵਿੱਚ ਰੱਖੀਆਂ ਹੋਈਆਂ ਨੇ। ਕਹਿੰਦਾ ਇਹਦੇ ਨਾਲ ਜਿਹੜਾ ਪਸ਼ੂਆਂ ਦਾ ਹਾਜ਼ਮਾ ਵਗੈਰਾ ਉਹ ਵਧੀਆ ਰਹਿੰਦਾ ਬਾਈ ਹਨਾ। ਆਹ ਦੇਖੋ, ਆਹ ਪਿਆ ਬਾਈ ਬਲੈਕ ਸਾਲਟ, ਕਾਲਾ ਨਮਕ ਹਨਾ, ਇਹਦੇ ਨਾਲ ਮੈਂ ਜ਼ਰੂਰੀ ਤੱਤ ਵੀ ਮਿਲਦੇ ਰਹਿੰਦੇ ਆ। ਸੋ ਆਹ ਬੱਚੇ ਆ ਬਾਈ, ਆਪਾਂ ਇਹਦੀ ਵੀਡੀਓ ਵੀ ਕਰੀ ਸੀਗੀ ਸਟਾਰਟਿੰਗ ਤੇ, ਸ਼ਾਇਦ ਤੁਸੀਂ ਦੇਖੀ ਹੋਵੇ। ਇਹ ਹੁਣ ਬੱਚੇ ਆ, ਇਹ ਤਿਆਰ ਹੋ ਗਏ ਬਾਈ ਕੋਲੇ। ਤੇ ਇਹ ਫਾਰਮ ਸੀ, ਚਲੋ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਬਾਈ ਹਨਾ, ਬਰਸਾਤ ਦੇ ਮੌਸਮ ਦੇ ਵਿੱਚ ਕਿੱਦਾਂ ਕੇਅਰ ਕੂਅਰ ਕਰਦੇ ਆ ਬਾਈ, ਕਿਵੇਂ ਮਾਹੌਲ ਚੱਲੀ ਜਾਂਦਾ ਹੈ ਹਨਾ। ਸੋ ਬਾਈ ਸਾਰੇ ਦੋਸਤਾਂ ਦਾ ਧੰਨਵਾਦ, thank you, ਸ਼ੁਕਰੀਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਬਾਈ ਮਨਦੀਪ, ਸ਼ੁਕਰੀਆ।
ਓਕੇ।